ਲੜਦੇ ਰਹੇ ਪਹਿਲਾਂ ਵੀ ਤਾਂ ਮੁੱਲ ਸਿਰਾਂ ਦੇ, ਉਹ ਦੇ ਵਿੱਚ ਬਹੁਤਿਆਂ ਉਦਾਂ ਹੀ ਸਿਰ ਵਸਾਏ ਨੇ। ਉਹ ਅੱਬਾ ਤੋਂ ਹੈਲੀਕਾਪਟਰ ਕਾਰੇ ਰਜਾਉਂਦਾ ਏ, ਬਾਕੀ ਕਿਰਪਾ ਕਾਬਲ ਤੇ ਉਹ ਬਾਣੀ ਬਾਣਾ ਗੋਲ ਦਮਾਲੇ। ਹੋ ਕਈ ਵਾਰੀ ਕੋਈ ਕਾਰੇ ਰੱਖਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ, ਕਾਰੇ ਰੱਖਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ। ਉਹ ਕਿੱਦਾਂ ਕਿੱਦਾਂ ਕੱਲਾ ਕੱਲਾ 1.25 ਲੱਖ ਨਾਲ ਲੜਦਾ ਏ।
ਹੁਣ ਆਪ ਜੀ ਦੇ ਨਾਲ, ਹਾਂਜੀ, ਸਮਾਪਤੀ ਹੈ। ਸਤਿਕਾਰਯੋਗ ਭਾਈ ਸਾਹਿਬ ਜੀ ਦੇ ਨਾਲ।
ਜਿਨ੍ਹਾਂ ਸਾਸ ਗਰਾਸ ਵਿਸਰੇ ਹਰ ਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਸੋਈ। ਸੰਤ ਦੇ ਮਹਾਂਵਾਕਾਂ ਅਨੁਸਾਰ ਆਪ ਜੀਆਂ ਦੇ ਦਰਾਂ ਪਰਾਂ ਸਾਜੇ ਨਵਾਜੇ ਤੱਤ ਦੇ ਉੱਤੇ ਬ੍ਰਹਮ ਨਿਸ਼ਠੀ, ਬ੍ਰਹਮ ਸਰੂਪੀ, ਬ੍ਰਹਮ ਲੀਨ ਬਾਬਾ ਜੀ, ਬਾਬਾ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੇ ਆਤਮਕ ਸਾਹਿਬ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਹਾਜ਼ਰ ਹਜ਼ੂਰ ਉਜਾਲਾ ਤੇ ਹੋ ਸਰਬ ਕਲਾ ਭਰਪੂਰ ਜਾਤ ਜੋਤ ਸ਼ਬਦਾਂ ਅਨੁਸਾਰ ਗੁਰਦਾ ਗੁਰੂ ਜੀ ਸੁਭਾਇਮਾਨ ਸਤਿਗੁਰੂ ਸਾਹਿਬ ਜੀ ਦੇ ਭਾਗ ਦਰਸ਼ਨ ਦੀਦਾਰ ਨੂੰ ਦੀਸਦਾ ਧਿਆਨ ਧਰ ਕੇ ਬੋਲੋ ਜੀ। ਸਤਿਪੁਰਖਾਂ ਮਹਾਂਪੁਰਖਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਸਤਿਗੁਰੂ ਜੀ ਇਹਨਾਂ ਨੇ ਆਪ ਜੀ ਦਾ ਪਵਿੱਤਰ ਨਾਮ ਜਪਿਆ ਜੀ, ਵੰਡ ਕੇ ਛਕਿਆ ਜੀ, ਧਰਮੇ ਸੀਸ ਦਿੱਤੇ ਜੀ, ਬੰਦ ਬੰਦ ਕਟਿਆ ਤਾਂ ਲਾਲਿਆ ਨਾਲ ਚਲਾਏ। ਉਬਲਦੀਆਂ ਦੇਗਾਂ ਚ ਬਾਲੇ ਗਏ, ਕਿਤੇ ਜੰਨਾਂ ਨਾਲ ਬੰਨ੍ਹ ਕੇ ਸਾੜੇ ਗਏ, ਗੱਡੀਆਂ ਹੇਠ ਉਤਾਰੇ ਗਏ, ਘੋੜਿਆਂ ਦੀਆਂ ਟਾਪਾਂ ਸਹੀਆਂ, ਮਾਈਆਂ ਨੇ ਭੁਜੰਗੀਆਂ ਦੇ ਟੋਟੇ ਕਰਾ ਕੇ ਗਲਾਂ ਵਿੱਚ ਹਾਰ ਪਾਏ, ਸਵਾ ਸਵਾ ਮਣ ਪੀਸਣਾ ਪੀਸਿਆ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ। ਆ ਕਹਿ ਕੇ ਸਾਹਿਬ ਬਰਸਾਰ ਦੇ ਸ਼ਹੀਦ ਹੋ ਗਏ, ਮੁਖੋਂ ਸੀ ਨਹੀਂ ਉਚਾਰੀ ਸਿੱਖੀ ਕਿ ਸਵਾਸਾ ਸੰਗ ਨਿਭਾਈ। ਧਰਮ ਦੀ ਆਨ ਤੇ ਸ਼ਾਨ ਉੱਚਾ ਰੱਖਿਆ, ਤਿਨਾਂ ਸਮੂਹ ਸ਼ਹੀਦਾਂ ਸਿੰਘਾਂ ਨਵੀਨਾਂ ਪ੍ਰਾਚੀਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਵਾਹਿਗੁਰੂ। ਕਾ ਸਦਕਾ ਸਰਬ ਸੁਖ ਹੋਏ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਆ ਰਿਆਇ। ਦੇਗ ਤੇਗ ਫਤਿਹ ਬੁਰਦ ਕੀ ਪਾਈ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਕਰਮ ਆਉਂਦੇ ਆਵੇ ਧਾਇ, ਸਭ ਥਾਈਂ ਹੋਏ ਸਹਾਇ। ਫੌਜਾਂ ਦੇ ਮਾਲਕੋ ਸਤਿਗੁਰ।
ਫੌਜਾਂ ਰੱਖਿਓ ਆਪ ਸੋਢੀ ਸੱਚੇ ਆਪ ਜੀ ਦਾ ਖਾਲਸਾ ਜਪੇ ਅਕਾਲ ਅਕਾਲ। ਤੇ ਫਤਿਹ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜੇ ਹੀ ਪਿਆਰ ਦੇ ਨਾਲ ਅੰਮ੍ਰਿਤ ਵੇਲੇ ਤੋਂ ਪਾਵਨ ਪਵਿੱਤਰ ਬਾਬਾ ਲੂਣਾ ਸਾਹਿਬ ਜੀ ਦੇ ਸਥਾਨ ਤੇ ਸੱਚਖੰਡ ਵਾਸੀ ਮਹਾਂਪੁਰਸ਼ ਧੰਨ ਧੰਨ ਬਾਬਾ ਦੇਵਾ ਸਿੰਘ ਸਾਹਿਬ ਜੀ, ਤਿੰਨਾਂ ਦੇ ਚਰਨ ਸੇਵਕ ਸੱਚਖੰਡ ਵਾਸੀ ਮਹਾਂਪੁਰਸ਼ ਬਾਬਾ ਵਰਿਆਮ ਸਿੰਘ ਜੀ, ਤਿੰਨਾਂ ਦੀ 13ਵੀਂ ਸਾਲਾਨਾ ਬਰਸੀ ਮਨਾਉਂਦਿਆਂ ਹੋਇਆਂ ਧੰਨ ਧੰਨ ਬਾਬਾ ਦੇਵਾ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਲੂਣਾ ਸਾਹਿਬ ਜੀ ਯਾਦ ਮਨਾਉਂਦਿਆਂ ਹੋਇਆਂ ਗੁਰਮਤਿ ਸਮਾਗਮ ਰੱਖੇ। ਸੋ ਬਹੁਤ ਹੀ ਸੰਗਤ ਨੇ ਸਾਥ ਦਿੱਤਾ, ਦੂਰੋਂ ਨੇੜਿਓਂ ਵੀ ਲਾਗੇ ਲਾਗੇ ਪਿੰਡਾਂ ਦੀ ਸੰਗਤ ਨੇ ਸਾਥ ਦਿੱਤਾ। ਖਾਸ ਕਰਕੇ ਬਹਿਕਾਂ ਦੀ ਸੰਗਤ, ਜੋ ਬਾਬਾ ਲੂਣਾ ਸਾਹਿਬ ਦੇ ਨਜ਼ਦੀਕ ਬਹਿਕਾਂ ਦੀ ਸੰਗਤ ਹੈ, ਉਸਨੇ ਬਹੁਤ ਸਾਥ ਦਿੱਤਾ। ਦੇਸ਼ ਵਿਦੇਸ਼ ਤੋਂ ਸੰਗਤਾਂ ਨੇ ਬਹੁਤ ਸਾਥ ਦਿੱਤਾ। ਸੋ ਦੁਨੀਆ ਨੂੰ ਸੰਗਤਾਂ ਨੇ ਸਾਥ ਦਿੱਤਾ, ਸਹਿਯੋਗ ਦਿੱਤਾ। ਸੋ ਦਾਸ ਦੇ ਕੋਲ ਕੋਈ ਲਫ਼ਜ਼ ਨਹੀਂ ਗੇ ਜਿਨ੍ਹਾਂ ਦੇ ਨਾਲ ਅਸੀਂ ਧੰਨਵਾਦ ਕਰ ਸਕੀਏ। ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ, ਸੱਚੇ ਪਾਤਸ਼ਾਹ ਜੀ ਸਭ ਤੇ ਕਿਰਪਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਹਾਂਜੀ ਵਾਹਿਗੁਰੂ ਜੀ, ਬਾਬਾ ਜੀ ਦੀ ਬਰਸੀ ਮਨਾ ਰਹੇ ਆ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਦਾਸਰਿਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜਿਹੜੇ ਸਥਾਨਾਂ ਦੇ ਦਰਸ਼ਨ ਕਰ ਰਹੇ ਹੋ, ਇੱਥੇ ਅੱਜ ਸੱਚਖੰਡ ਵਾਸੀ ਸੰਤ ਬਾਬਾ ਦੇਵਾ ਸਿੰਘ ਜੀ ਕਰਤਾਰਪੁਰ ਸਾਹਿਬ ਵਾਲਿਆਂ ਦੇ ਚਰਨ ਸੇਵਕ ਸੱਚਖੰਡ ਵਾਸੀ ਸੰਤ ਬਾਬਾ ਵਰਿਆਮ ਸਿੰਘ ਜੀ ਬਾਬਾ ਲੂਆ ਸਾਹਿਬ ਜੀ ਵਾਲੇ, ਜਿਨ੍ਹਾਂ ਦੀ ਆਪਾਂ 13ਵੀਂ ਬਰਸੀ ਅੱਜ ਪਿੰਡ ਚੋਹਲਾ ਸਾਹਿਬ ਦੇ ਵਿੱਚ ਮਨਾ ਰਹੇ ਹਾਂ ਜੀ, ਜਿਸ ਦੇ ਵਿੱਚ ਬਹੁਤ ਹੀ ਸਾਰੀਆਂ ਸੰਗਤਾਂ, ਵੱਖ-ਵੱਖ ਜਥੇਬੰਦੀਆਂ ਦੇ ਸੇਵਾਦਾਰਾਂ, ਮੁੱਖ ਸੇਵਾਦਾਰਾਂ ਨੇ ਸ਼ਮੂਲੀਅਤ ਕੀਤੀ ਹੈ।
ਬਾਬਾ ਜੀ, ਗੱਲ ਕਰੀਏ ਆਪਾਂ ਖੇਡਾਂ ਦੀ ਤੇ ਬਰਸੀ ਦੇ ਨਾਲ ਨਾਲ ਖੇਡਾਂ ਦਾ ਵੀ ਰੱਖਿਆ ਪ੍ਰੋਗਰਾਮ, ਉਹਦੇ ਬਾਰੇ ਵੀ ਥੋੜਾ ਦੱਸ ਦਿਓ, ਜਿੱਦਾਂ ਹਾਕੀ ਟੂਰਨਾਮੈਂਟ, ਕਬੱਡੀ ਟੂਰਨਾਮੈਂਟ।
ਜੀ, ਜਿੱਦਾਂ ਕਿ ਤੁਸੀਂ ਆਪ ਜੀ ਵੇਖ ਹੀ ਰਹੇ ਹੋ ਕਿ ਅੱਜ ਜੋ ਬਾਬਾ ਜੀ ਹੁਣਾਂ ਵੱਲੋਂ ਗੁਰੂ ਘਰ ਦੇ ਸੇਵਾਦਾਰ ਜੋ ਬਾਬਾ ਲੂਆ ਸਾਹਿਬ ਜੀ ਦੇ ਬਾਬਾ ਪ੍ਰਗਟ ਸਿੰਘ ਸਾਹਿਬ ਜੀ, ਤਿੰਨਾਂ ਵੱਲੋਂ ਜੋ ਆਪਣੇ ਪਹਿਲਾ ਜਿਹੜਾ ਪਿਛੋਕੜ ਹੈ, ਵਿਰਸਾ ਹੈ, ਉਸ ਦੇ ਨਾਲ ਰਿਲੇਟਡ ਜਿਹੜੀਆਂ ਖੇਡਾਂ ਕਬੱਡੀ ਅਤੇ ਬਲਦਾਂ ਦੀਆਂ ਦੌੜਾਂ ਵੀ ਕਰਵਾਈਆਂ ਜਾ ਰਹੀਆਂ ਨੇ।
ਜਿੱਦਾਂ ਬਾਬਾ ਪ੍ਰਗਟ ਸਿੰਘ ਜੀ ਨੇ ਹਲਕਾ ਦੌੜ ਦਾ ਵੀ ਰੱਖਿਆ ਵਾ, ਕਬੱਡੀ ਟੂਰਨਾਮੈਂਟ ਦਾ ਵੀ ਰੱਖਿਆ।
ਹਾਂਜੀ।
ਤੇ ਅੱਜ ਕੱਲ੍ਹ ਵੇਖਿਆ ਕਿ ਬੱਚਿਆਂ ਦਾ ਫੇਸਬੁੱਕ, WhatsApp ਦੇ ਉੱਤੇ ਜ਼ਿਆਦਾ ਧਿਆਨ ਹੈ ਤੇ ਖੇਡਾਂ ਵੱਲ ਘੱਟ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਤਾਂ ਫਿਰ ਆਪਾਂ ਨੂੰ ਲੋੜ ਆ ਨਾ ਜੀ, ਅੱਗੇ ਜਾ ਕੇ ਜਿਹੜੀ ਆਉਣ ਵਾਲੀ ਜਨਰੇਸ਼ਨ ਆਪਣੀ, ਉਸ ਨੂੰ ਹੀ ਆਪਾਂ ਜਿਹੜੇ ਆਪਣੇ ਜਿੱਦਾਂ ਕਿ ਲਾ ਲਓ ਉਹਨਾਂ ਦੇ ਬੱਚਿਆਂ ਦੇ ਮਾਪਿਓ ਨੇ, ਉਹ ਇਸ ਮੇਲਿਆਂ ਦੇ ਵਿੱਚ, ਜਿੱਦਾਂ ਕਿ ਮਹਾਂਪੁਰਸ਼ਾਂ ਦੀਆਂ ਬਰਸੀਆਂ ਦੇ ਵਿੱਚ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਲੈ ਕੇ ਆਉਣ, ਤਾਂ ਕਿ ਉਹ ਜਾਣ ਸਕਣ ਕਿ ਕਿਸ ਤਰ੍ਹਾਂ ਆਪਣਾ ਜਿਹੜਾ ਪਿਛੋਕੜ ਸੀ ਉਸ ਨੂੰ ਉਹ ਥੋੜਾ ਜਿਹਾ ਜਾਣਨ।
ਤੁਸੀਂ ਸਾਡੇ ਚੈਨਲ ਨੂੰ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੌੜਾਂ ਵੀ ਚੱਲ ਰਹੀਆਂ, ਅੱਜ ਬਰਸੀ ਦਾ ਸਮਾਗਮ ਵੀ ਹੋਇਆ ਹੈ ਗੁਰੂਆਂ ਦੇ ਤੇ ਕਬੱਡੀ ਟੂਰਨਾਮੈਂਟ ਵੀ ਹੈ। ਬੱਚਿਆਂ ਨੂੰ ਤੁਸੀਂ ਆਪਣਾ ਸੰਦੇਸ਼ ਕੀ ਦੇਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਅੱਜ ਬਾਬਾ ਵਰਿਆਮ ਸਿੰਘ ਜੀ ਮਹਾਂਪੁਰਖ, ਇਹਨਾਂ ਦੀ ਸਾਲਾਨਾ ਜੋੜ ਮੇਲੇ ਨੂੰ ਸਮਰਪਿਤ ਅੱਜ ਦੇ ਸਮਾਗਮ ਹੋਏ ਆ। ਜਿਸ ਤਰ੍ਹਾਂ ਗਿਆਨੀ ਬਾਬਾ ਸਾਗਰ ਸਿੰਘ ਜੀ ਨੇ ਵਿਸਤਾਰ ਦੇ ਨਾਲ ਦੱਸ ਹੀ ਦਿੱਤਾ ਵਾ। ਬਾਕੀ ਅਸੀਂ ਬੱਚਿਆਂ ਨੂੰ ਇਹੋ ਹੀ ਬੇਨਤੀ ਕਰਦੇ ਹਾਂ, ਆਪਾਂ ਗੁਰੂ ਦੇ ਨਾਲ ਜੁੜੀਏ। ਜਿਸ ਤਰ੍ਹਾਂ ਆਪ ਜੀ ਨੇ ਦੱਸਿਆ ਕਿ ਫੇਸਬੁੱਕ, WhatsApp ਤੇ ਬੱਚੇ ਲੱਗੇ ਰਹਿੰਦੇ ਆ, ਕਿਉਂਕਿ ਆਉਣ ਵਾਲੇ ਸਮੇਂ ਵਾਸਤੇ ਬਹੁਤ ਇੱਕ ਮਾੜੀ ਸ਼ੈ ਆ। ਆਮ ਵੇਖੀਦਾ ਕਈ ਵਾਰ ਬੱਚਿਆਂ ਦੀਆਂ ਵੀਡੀਓ ਆਉਂਦੀਆਂ ਵਾ, ਉਹ ਸੁੱਤੇ ਪਏ ਉਸ ਤਰ੍ਹਾਂ ਹੀ ਹੱਥ ਪੈਰ ਮਾਰੀ ਜਾਂਦੇ, ਸੁੱਤੇ ਵੀ ਮਾਰੀ ਜਾਂਦੇ ਆ। ਇਸ ਕਰਕੇ ਬੜੇ ਤਗੜੀ ਇੱਕ ਬਿਮਾਰੀ ਚਿੰਬੜ ਗਈ ਆ। ਪਰਮੇਸ਼ਰ ਕਿਰਪਾ ਕਰੇ, ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੇ, ਵਾਹਿਗੁਰੂ ਬੱਚਿਆਂ ਨੂੰ ਸੁਮੱਤ ਬਖਸ਼ੇ, ਬੱਚੇ ਜਿਹੜੇ ਗੁਰੂ ਵਾਲੇ ਬਣਨ, ਅੰਮ੍ਰਿਤ ਛਕਣ, ਪੁਰਾਣੇ ਵਿਰਸੇ ਦੇ ਨਾਲ ਜੁੜਨ, ਨਸ਼ਿਆਂ ਤੋਂ ਦੂਰ ਰਹਿਣ।
ਦੇਸ਼ਾਂ ਦੀ ਸੰਗਤਾਂ ਵੀ ਤੁਹਾਨੂੰ ਵੇਖ ਰਹੀਆਂ ਤੇ ਵਿਦੇਸ਼ਾਂ 'ਚ NRI ਭਰਾ ਵੀ ਤੁਹਾਨੂੰ ਸੰਗਤਾਂ ਵੇਖ ਰਹੀਆਂ, ਆਪਣੇ ਆਸ਼ੀਰਵਾਦ ਥੋੜਾ ਜਿਹਾ ਦੇ ਦਿਓ।
ਅਸੀਂ ਸਭ ਸੰਗਤਾਂ ਦਾ ਧੰਨਵਾਦ ਕਰਦੇ, ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀ ਭਰੀ ਆ। ਬਾਕੀ ਆਪ ਜੀ ਕਵਰ ਕਰਨ ਵਾਸਤੇ ਆਪ ਜੀ ਦਾ ਵੀ ਧੰਨਵਾਦ ਆ। ਜਿੰਨੇ ਵੀ ਸੰਤ ਮਹਾਂਪੁਰਖ, ਸਰਪੰਚ ਸਾਹਿਬ ਸਾਡੇ ਨਾਲ ਬੈਠੇ, ਸਰਦਾਰ ਗੁਰਪ੍ਰੀਤ ਸਿੰਘ ਜੀ ਕਾਹਲਵਾਂ ਵਾਲੇ, ਬਹੁਤ ਸਹਿਯੋਗ ਦਿੰਦੇ ਆ। ਬਾਬਾ ਕੁਲਦੇਵ ਸਿੰਘ ਜੀ ਨਾਲ ਬੈਠੇ ਆ, ਗਿਆਨੀ ਵਰਿਆਮ ਸਿੰਘ ਜੀ, ਬਾਬਾ ਸਾਗਰ ਸਿੰਘ ਜੀ, ਭਾਈ ਲਵਪ੍ਰੀਤ ਸਿੰਘ ਜੀ ਖਾਲਸਾ। ਸੋ ਇਲਾਕੇ ਦੀ ਸੰਗਤ ਬਹੁਤ ਸਾਥ ਦਿੰਦੀ ਆ। ਅਸੀਂ ਸੰਗਤ ਦਾ ਧੰਨਵਾਦ ਕਰਦੇ ਆ ਕਿ ਬਹੁਤ ਬਹੁਤ ਸੰਗਤ ਦਾ ਧੰਨਵਾਦ। ਮਹਾਰਾਜ ਚੜ੍ਹਦੀ ਕਲਾ ਕਰੇ, ਦੇਸ਼ ਵਿਦੇਸ਼ ਦੀ ਸੰਗਤ ਵੀ ਸਾਥ ਦਿੰਦੀ ਆ, ਲਾਗੇ ਬੰਨੇ ਦੀ ਬੈਂਕਾਂ ਦੀ ਸੰਗਤ, ਸਾਰੀਆਂ ਸੰਗਤਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੁਣ ਇਸ ਤੋਂ ਬਾਅਦ ਹੱਟ ਤੋੜ ਤੇ
ਹੁਣ ਜਿਹੜਾ ਵਾ ਬਲਦਾਂ ਦੀਆਂ ਦੌੜਾਂ ਹੋਣਗੀਆਂ ਜੀ, ਬਾਅਦ ਦੇ ਵਿੱਚ ਕਬੱਡੀ ਦੇ ਦੋ ਮੈਚ ਉਹ ਕਰਵਾਏ ਜਾਣਗੇ।
ਠੀਕ ਹੈ ਜੀ।
ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਹਿਣਾ ਚਾਹੁੰਦਾ ਜੀ, ਜਿਹੜੇ ਬਾਬੇ ਪ੍ਰਗਟ ਸਿੰਘ ਹੋਣਾਂ ਦਾ ਇੱਥੇ ਇਲਾਕੇ ਨੂੰ ਬਹੁਤ ਵੱਡਾ ਦੇਣ ਆ ਜੀ। ਇੱਕ ਤੇ ਵੱਡੀ ਗੱਲ ਇਹ ਜੀ, ਇਹਨਾਂ ਵਿਦਿਆਲਾ ਖੋਲ੍ਹ ਕੇ ਸਾਰੇ ਬੱਚਿਆਂ ਨੂੰ ਪਾਠ ਸਿਖਾਉਂਦੇ ਆ ਜੀ, ਉਹ ਬਹੁਤ ਵਧੀਆ ਚੰਗੀ ਗੱਲ ਆ ਜੀ। ਹੁਣ ਇੱਕ ਇਹਨਾਂ ਆਪਣਾ ਸਾਰਾ ਆਪਣਾ ਪੰਜਾਬੀ ਵਿਰਸੇ ਨਾਲ ਜਿਵੇਂ ਜੋੜਦੇ ਆ ਜੀ, ਅੱਜ ਬਲਦਾਂ ਦੀਆਂ ਦੌੜਾਂ ਕਰਾਉਣ ਲੱਗੇ ਆ, ਕਬੱਡੀ ਟੂਰਨਾਮੈਂਟ, ਉਹ ਵੀ ਬੜੀ ਚੰਗੀ ਗੱਲ ਆ ਜੀ। ਤੇ ਹੋਰ ਇਹਨਾਂ ਦੇ ਲਾਗੇ ਬੰਨੇ ਸਾਰੇ ਜਿੰਨੀ ਸੰਗਤ ਆ, ਬਹੁਤ ਇਹਨਾਂ ਦਾ ਸਹਿਯੋਗ ਕਰਦੀ ਆ ਤੇ ਬਹੁਤ ਇਹਨਾਂ ਦਾ ਇਲਾਕੇ 'ਚ ਬਹੁਤ ਧੰਨਵਾਦ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਇਹੋ ਹੀ ਕਹਿਣਾ ਚਾਹੁੰਦੇ ਆ ਵੀ ਇਸ ਤਰ੍ਹਾਂ ਨਸ਼ੇ ਛੱਡ ਕੇ ਤੇ ਇਸ ਬੰਨੇ ਤੁਰਨ ਤੇ ਬਾਬਾ ਜੀ ਜਿਵੇਂ ਬੱਚਿਆਂ ਨੂੰ ਪਾਠ ਸਿਖਾਉਂਦੇ ਆ, ਸਾਰੇ ਬੱਚੇ ਪਾਠ ਸਿੱਖਣ ਤੇ ਇੱਧਰ ਗੁਰੂ ਮਹਾਰਾਜ ਵੱਲ ਲੱਗਣ ਤੇ ਅਸੀਂ ਇਹ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮਹਾਂਪੁਰਸ਼ ਬਾਬਾ ਵਰਿਆਮ ਸਿੰਘ ਜੀ ਦੇ 13ਵੀਂ ਬਰਸੀ ਦੇ ਸਬੰਧ ਵਿੱਚ ਗੁਰਮਤਿ ਸਮਾਗਮ ਬਾਬਾ ਪ੍ਰਗਟ ਸਿੰਘ ਜੀ ਦੇ ਮੁੱਖ ਸੇਵਾਦਾਰ ਵੱਲੋਂ ਕਰਵਾਇਆ ਗਿਆ, ਜਿਹਦੇ ਵਿੱਚ ਸੰਗਤਾਂ ਨੇ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੀਆਂ।
ਗੁਰਮਤਿ ਸਮਾਗਮ ਹੋਇਆ, ਉਹਦੇ ਵਿੱਚ ਕੀਰਤਨ, ਕਥਾ ਤੇ ਢਾਡੀ ਕਵੀਸ਼ਰ ਨੇ ਇਤਿਹਾਸ ਸਰਵਣ ਕਰਾਇਆ ਸੰਗਤਾਂ ਨੂੰ। ਉਪਰੰਤ ਜੋ ਸ਼ਾਮ ਦੇ ਸਮੇਂ ਬਲਦਾਂ ਦੀਆਂ ਦੌੜਾਂ ਅਤੇ ਕਬੱਡੀ ਦਾ ਮੈਚ ਦੋ ਟੀਮਾਂ ਦਾ ਹੋਣਾ ਵਾ। ਬਾਬਾ ਪ੍ਰਗਟ ਸਿੰਘ ਜੀ ਦਾ ਬਹੁਤ ਵੱਡਾ ਉਪਰਾਲਾ ਅਤੇ ਸੰਗਤਾਂ ਨੂੰ ਗੁਰਮਤਿ ਦੇ ਨਾਲ ਜੋੜ ਰਹੇ ਆ ਤੇ ਬੱਚਿਆਂ ਨੂੰ ਚੰਗੀ ਸੇਧ ਦੇ ਰਹੇ ਆ, ਜੋ ਬੱਚਿਆਂ ਵਾਸਤੇ ਵੱਡਾ ਭਵਿੱਖ ਵਾ। ਉਹਦੇ ਵਾਸਤੇ ਬੱਚਿਆਂ ਨੂੰ ਜੁੜਨ ਦੀ ਲੋੜ ਆ ਕਿ ਨਸ਼ਿਆਂ ਨੂੰ ਤਿਆਗ ਕਰਕੇ ਤੇ ਬੱਚੇ ਗੁਰਮਤਿ ਦੇ ਨਾਲ ਜੁੜਨਾ ਕਰਨ, ਖੇਡਾਂ ਦੇ ਨਾਲ ਜੁੜਨ, ਚੰਗਾ ਆਪਣਾ ਜਿਹੜਾ ਜੀਵਨ ਉਹ ਬਣਾਉਣ। ਤੇ ਬੱਚਿਆਂ ਵਾਸਤੇ ਅਤੇ ਮਾਤਾ ਪਿਤਾ ਨੂੰ ਇਹ ਬੇਨਤੀ ਹੈ ਜ਼ਰੂਰੀ ਕਿ ਬੱਚਿਆਂ ਨੂੰ ਜਿਹੜਾ ਵਾ ਉਹ ਗੁਰਮਤਿ ਦੇ ਨਾਲ ਜੋੜਨਾ ਕਰ ਤੇ ਖੇਡਾਂ ਦੇ ਨਾਲ ਜੁੜ ਕੇ ਨਸ਼ਿਆਂ ਤੋਂ ਜਿਹੜਾ ਉਹ ਨਸ਼ਿਆਂ ਦਾ ਤਿਆਗਣਾ ਕਰੀਏ ਤੇ ਚੰਗੀਆਂ ਚੀਜ਼ਾਂ ਦੇ ਨਾਲ ਜੁੜ ਕੇ ਆਪਣਾ ਸੋਹਣਾ ਜੀਵਨ ਬਣਾਈਏ। ਇਹ ਜਿਹੜੀ ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਅੱਜ ਬਾਬਾ ਜੀ 13ਵੀਂ ਬਰਸੀ ਮਨਾਈ ਜਾ ਰਹੀ ਹੈ, ਇਸ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਸੋ ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਬਰਸੀ ਮਨਾਈ ਜਾਂਦੀ ਆ। ਅੱਜ ਸੰਤ ਮਹਾਂਪੁਰਖ ਬਾਬਾ ਵਰਿਆਮ ਸਿੰਘ ਜੀ, ਉਹਨਾਂ ਦੀ ਯਾਦ ਵਿੱਚ 13ਵੀਂ ਬਰਸੀ ਮਨਾਈ ਜਾ ਰਹੀ ਆ। ਬੜੇ ਹੀ ਪੂਜਨੀਕ ਨੇ ਤੇ ਬਹੁਤ ਹੀ ਜਿਹੜੇ ਸੰਤ ਮਹਾਂਪੁਰਖ ਕਰਮਾਂ ਭਾਗਾਂ ਵਾਲੇ ਆ, ਕਰਨੀ ਵਾਲੇ ਆ। ਸੋ ਅੱਜ ਗੁਰਦੁਆਰਾ ਬਾਬਾ ਲੂਣਾ ਸਾਹਿਬ ਵਿਖੇ ਇਹ ਜਿਹੜੀ ਬਰਸੀ ਬੜੀ ਧੂਮ-ਧਾਮ ਤੇ ਸ਼ਰਧਾ ਨਾਲ ਮਨਾਈ ਜਾ ਰਹੀ ਹੈ। ਬੜੀਆਂ ਸੰਗਤਾਂ ਜਾਹੋ ਜਲਾਲ ਦੇ ਨਾਲ ਸਵੇਰ ਤੋਂ ਹੀ ਜਿਹੜੀਆਂ ਇੱਥੇ ਨਤਮਸਤਕ ਹੋਈਆਂ ਵਾ। ਸੋ ਇਹ ਬਾਬਾ ਪ੍ਰਗਟ ਸਿੰਘ ਜੀ ਜਿਹੜੀ ਇੱਥੇ ਸੇਵਾ ਨਿਭਾ ਰਹੇ ਆ, ਬਾਬਾ ਗੁਰਭੇਜ ਸਿੰਘ ਜੀ ਉਹ ਵੀ ਸੇਵਾ ਨਿਭਾ ਰਹੇ ਆ। ਬਹੁਤ ਵਧੀਆ ਉਪਰਾਲੇ ਉਹਨਾਂ ਵੱਲੋਂ ਕੀਤੇ ਜਾ ਰਹੇ ਆ, ਜਿਵੇਂ ਕਿ ਕਬੱਡੀ ਦੇ ਮੈਚ ਵੀ ਹੋ ਰਹੇ ਆ। ਪਹਿਲੀ ਵਾਰੀ ਦੇਖਿਆ ਵਾ ਵੀ ਜਿਹੜੀਆਂ ਬਲਦਾਂ ਦੀਆਂ ਦੌੜਾਂ ਵੀ ਇੱਥੇ ਹੋ ਰਹੀਆਂ ਵਾ। ਬੜਾ ਹੀ ਬਹੁਤ ਵਧੀਆ ਜਿਹੜਾ ਇਹ ਮੇਲੇ ਦੀ ਜਿਹੜੀ ਆ, ਇਦਾਂ ਜਿਸ ਤਰ੍ਹਾਂ ਬਲਦਾਂ ਦੀਆਂ ਦੌੜਾਂ ਕੀਤੀਆਂ ਵਾ, ਆਏ ਸਾਲ ਇਦਾਂ ਜਿਹੜੀਆਂ ਸੰਗਤਾਂ ਹੋਰ ਵੱਧ ਚੜ੍ਹ ਕੇ ਆਉਣਗੀਆਂ। ਇਸੇ ਤਰ੍ਹਾਂ ਹੀ ਚੋਹਲਾ ਸਾਹਿਬ ਦੇ ਵੱਖ-ਵੱਖ ਤਿਉਹਾਰ ਮਨਾਏ ਜਾਂਦੇ ਆ, ਜਿਵੇਂ ਵਿਸਾਖੀ ਦੇ ਮੇਲੇ ਤੇ ਬਲਦਾਂ ਦੀ ਦੌੜਾਂ ਕਰਾਈ ਜਾਂਦੀਆਂ। ਇਹ ਦੂਜਾ ਵਾ ਮੇਲਾ ਜਿਹੜਾ ਬਾਬਾ ਲੂਆ ਸਾਹਿਬ ਦਾ, ਜਿੱਥੇ ਇਹਨਾਂ ਨੇ ਪਹਿਲ ਕਦਮੀ ਕੀਤੀ ਆ ਵੀ ਬਲਦਾਂ ਦੀਆਂ ਦੌੜਾਂ ਕਰਵਾਈਆਂ ਜਾ ਰਹੀਆਂ। ਸੋ ਬਾਬਾ ਪ੍ਰਗਟ ਸਿੰਘ ਜੀ ਦਾ ਤੇ ਗੁਰਭੇਜ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਸੰਗਤਾਂ ਦਾ ਵੀ ਇੱਥੇ ਜੀ ਆਇਆਂ ਨੂੰ।
ਬਾਬਾ ਜੀ, ਗੱਲ ਕਰੀਏ ਜੇ ਆਪਾਂ ਬੱਚਿਆਂ ਦੀ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਉਹ ਦੌੜਾਂ ਵੱਲ, ਆਪਣੇ ਜਿਹੜੇ ਖੇਡਾਂ ਵੱਲ ਛੱਡ ਕੇ ਆਪਣਾ ਧਿਆਨ WhatsApp ਤੇ Facebook ਦੇ ਉੱਤੇ ਜ਼ਿਆਦਾ, ਕੀ ਕਹਿਣਾ ਚਾਹੋਗੇ?
ਹਾਂ, ਸਹੀ ਗੱਲ ਆ ਜੀ ਤੁਹਾਡੀ। ਜ਼ਿਆਦਾ ਤੱਕ ਮੋਬਾਈਲ ਦਾ ਯੁੱਗ ਵਾ, ਮੋਬਾਈਲ ਦੇ ਵਿੱਚ ਬੱਚੇ ਜਿਹੜੇ ਆ ਦੇਖ ਰਹੇ ਆ ਵੀ ਸਵੇਰ ਹੁਣ ਛੁੱਟੀਆਂ ਦਾ ਟਾਈਮ ਹੋਇਆ ਵਾ, ਆਹ ਮਹੀਨੇ ਮਹੀਨੇ ਦੀਆਂ ਛੁੱਟੀਆਂ ਹੋ ਗਈਆਂ, ਮੋਬਾਈਲ ਬੱਚੇ ਆਉਂਦੇ ਆ ਮੋਬਾਈਲਾਂ ਤੇ ਲੱਗੇ ਆ। ਇਹ ਮਾਪਿਆਂ ਨੂੰ ਮੈਂ ਬੇਨਤੀ ਕਰੂੰਗਾ ਵੀ ਇਹਨਾਂ ਨੂੰ ਜਿਹੜਾ ਜਾਂ ਟਿਊਸ਼ਨ ਤੇ ਭੇਜਿਆ ਜਾਵੇ ਜਾਂ ਕੋਈ ਹੋਰ ਕੋਰਸ ਹੈਗੇ ਕੰਪਿਊਟਰ ਸੈਂਟਰ ਉੱਥੇ ਭੇਜਿਆ ਜਾਵੇ, ਆਹਰੇ ਲਾਇਆ ਜਾਵੇ, ਜਾਂ ਇਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ। ਜਿਵੇਂ ਕਿ ਖੇਡਾਂ ਬਹੁਤ ਜ਼ਿਆਦੀਆਂ ਚੋਹਲਾ ਸਾਹਿਬ ਦੇ ਵਿੱਚ ਖੇਡੀਆਂ ਜਾਂਦੀਆਂ, ਹਾਕੀ, ਫੁੱਟਬਾਲ, ਵਾਲੀਬਾਲ, ਕਬੱਡੀ, ਕੁਸ਼ਤੀ, ਇਸ ਤਰ੍ਹਾਂ ਦੌੜਾਂ ਕਰਵਾਈਆਂ ਜਾ ਰਹੀਆਂ। ਮੈਂ ਤੇ ਮਾਪਿਆਂ ਨੂੰ ਕਹੂੰਗਾ ਵੀ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ ਤਾਂ ਜੋ ਮੋਬਾਈਲਾਂ ਤੋਂ ਜਿਹੜਾ ਇਹਨਾਂ ਦਾ ਧਿਆਨ ਹਟੇ। ਤੇ ਜਿਹੜੇ ਨਸ਼ਾ ਬੱਚੇ ਜਿਹੜੇ ਨੌਜਵਾਨ ਮੁੰਡੇ ਨਸ਼ਾ ਕਰ ਰਹੇ ਆ, ਉਹਨਾਂ ਨੂੰ ਵੀ ਭਰਾਵਾਂ ਨੂੰ ਬੇਨਤੀ ਕਰੂੰਗਾ ਵੀ ਆਪਣੇ ਆਪ ਦਾ ਬਾਰੇ ਵੀ ਸੋਚੋ ਤੇ ਆਪਣੇ ਮਾਂ ਪਿਓ ਬਾਰੇ ਵੀ ਸੋਚੋ।
ਇਹ ਨਸ਼ੇ ਦੀ ਲਾਹਨਤ ਆ ਜਿਹੜੀ, ਇਹ ਬਹੁਤ ਵੱਡੀ ਆ ਜਿਹੜੀ, ਇਹਨੂੰ ਦੂਰ ਕੀਤਾ ਜਾਵੇ ਤੇ ਆਪਣੇ ਮਾਂ ਪਿਓ ਦਾ ਖਿਆਲ ਰੱਖੋ ਤੇ ਆਪਣੇ ਪਿੰਡ ਦਾ ਖਿਆਲ ਰੱਖੋ ਤੇ ਪੰਜਾਬ ਦਾ ਖਿਆਲ ਰੱਖੋ।
ਸਰਪੰਚ ਸਾਹਿਬ, ਇਸ ਪਿੰਡ ਦੇ ਵਿੱਚ ਤੁਹਾਡੇ ਵੱਲੋਂ ਵੀ ਹੋਰ ਮੈਚ ਵਗੈਰਾ ਟੂਰਨਾਮੈਂਟ ਹੋਣਗੇ ਆਉਣ ਵਾਲੇ ਟਾਈਮ 'ਚ?
ਹਾਂਜੀ, ਬਿਲਕੁਲ ਕਰਵਾ ਰਹੇ, ਹਰ ਵਾਰੀ ਸਹਿਯੋਗ ਦਈਦਾ ਜੀ। ਇਹ ਗੁਰਦੁਆਰਾ ਸ਼੍ਰੋਮਣੀ ਕਮੇਟੀ ਇੱਥੇ ਚੋਹਲਾ ਸਾਹਿਬ ਪੰਜਵੀਂ ਪਾਤਸ਼ਾਹੀ ਆ, ਉਹਨਾਂ ਵੱਲੋਂ ਵੀ ਇੱਥੇ ਜਿਹੜਾ ਵਾ ਵੱਡੇ ਪੱਧਰ ਤੇ ਜਿਹੜੇ ਉਤਸ਼ਾਹ ਦੇ ਨਾਲ ਮੇਲੇ ਕਰਵਾਏ ਜਾਂਦੇ ਆ। ਚਾਰ ਹੜ੍ਹ ਦਿਵਸ ਆ ਰਿਹਾ ਜੀ 18 ਤਰੀਕ ਨੂੰ। ਗੁਰੂ ਅਰਜਨ ਦੇਵ ਸਾਹਿਬ ਜੀ ਇੱਥੇ ਆਏ ਸੀ, 5 ਸਾਲ 13 ਦਿਨ ਉਹਨਾਂ ਨੇ ਜਿਹੜਾ ਇੱਥੇ ਚੋਹਲਾ ਸਾਹਿਬ ਰਹੇ ਆ। ਉਹਨਾਂ ਨੇ ਨਾਮਕਰਨ ਕੀਤਾ, ਪਹਿਲਾਂ ਪਿੰਡ ਦਾ ਨਾਮ ਭੈਣੀ ਸਾਹਿਬ ਸੀ, ਉਹਨਾਂ ਨੇ ਹੀ ਇਸ ਪਿੰਡ ਦਾ ਨਾਮ ਬਦਲ ਕੇ ਚੋਹਲਾ ਸਾਹਿਬ ਰੱਖਿਆ। ਬੜੀ ਸ਼ਰਧਾ ਭਾਵਨਾ ਦੇ ਨਾਲ ਦੂਰ ਦੁਰੇਡਿਓਂ, ਬਾਹਰੋਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਆਉਂਦੀਆਂ ਵਾ ਤੇ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਚਾਰ ਦਿਹਾੜਾ, ਇਹ ਚਾਰ ਹੜ੍ਹ ਦਿਵਸ ਆ ਜਿਹੜਾ 18 ਜੂਨ ਨੂੰ ਮਨਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ। ਧੰਨਵਾਦ।
ਸਰਪੰਚ ਸਾਹਿਬ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ
ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸਾਡੇ ਕੋਲ ਪਹੁੰਚ ਚੁੱਕਿਆ ਹੈ। ਇੱਥੇ ਹੀ ਇਸ਼ਾਰੇ ਹੋਣਗੇ ਜੀ ਬਾਬਾ ਗੁਰਵਿੰਦਰ ਸਿੰਘ ਜੀ ਦਾ। ਇੱਕ, ਦੋ, ਮਾਫ਼ ਕਰਨਾ ਜੀ, ਤਿੰਨ, ਚਾਰ, ਬੱਲੇ ਝੁੰਗੇ, ਪੰਜ, ਛੇ, ਜੋੜੀਆਂ ਰੱਬ ਸਾਡੀਆਂ, ਛੇ, ਸੱਤ, ਅੱਠ,
ਮੈਨੂੰ ਦੂਜਾ ਲੰਡਾ ਆ, ਸ਼ਿਕਾਰੀ ਦੂਜਾ ਦੇ ਲੰਡਾ ਆ। ਆਂਦੀ ਆ।
ਕੋਈ ਨਹੀਂ, ਪੁੱਛ ਲੈਂਦੇ ਆਪਾਂ। 28, 29, 30, 25, 26, 52, 53।